ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਕਰੇ ਸਾਰੇ ਭੈਣ ਭਰਾ ਖੁਸ਼ ਰਹਿਣ, ਵਾਹਿਗੁਰੂ ਤਰੱਕੀਆਂ ਦੇਵੇ, ਸੱਚੇ ਪਾਤਸ਼ਾਹ ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ੇ, ਬਰਕਤਾਂ ਪਾਵੇ। ਤੇ ਅੱਜ ਜੀ ਆਪਾਂ ਲੱਗੇ ਹਾਂ, ਦੁਪਹਿਰ ਦਾ ਖਾਣਾ ਵੀ ਨਾਲ ਹੀ ਬਣ ਜਾਣਾ ਤੇ ਰਾਤ ਦਾ ਵੀ, ਕਿਉਂਕਿ ਹੁਣ ਸਾਰੇ ਜਾਣ ਲੱਗ ਪਏ ਆ ਸਕੂਲ। ਤੇ ਫਿਰ ਮੈਂ ਮਗਰੋਂ, ਵੈਸੇ ਤੇ ਇਸ ਟਾਈਮ ਸਾਰੇ ਖਾਣਾ ਖਾਂਦੇ ਸੀ ਦੁਪਹਿਰ ਦਾ, ਤੇ ਹੁਣ ਬਣਾ ਕੇ ਆਪਾਂ ਰੱਖ ਲਾਂਗੇ। ਅੱਜ ਬਣਨੇ ਆ ਜੀ ਰਾਜਮਾਂਹ। ਰਾਜਮਾਂਹ ਪਹਿਲਾਂ ਮੈਂ 4 ਤੋਂ 5 ਘੰਟੇ ਭਿਉਂ ਕੇ ਰੱਖ ਲਏ ਸੀ। ਇਹਦੇ ਨਾਲ ਜਿਹੜੇ ਆ ਰਾਜਮਾਂਹ ਬਹੁਤ ਵਧੀਆ ਬਣਦੇ ਆ। ਤੇ ਹੁਣ ਆਪਾਂ ਉਬਾਲ ਲੈਣੇ ਆ ਘੰਟਾ ਡੇਢ ਘੰਟਾ। ਨਾਲ ਆਪਾਂ ਪਾ ਲਿਆ 1 ਚਮਚ ਨਮਕ। ਤੇ ਤੁਸੀਂ ਚੈੱਕ ਕਰ ਲੈਣਾ ਵਾ ਵੀ ਜਦੋਂ ਤੁਹਾਨੂੰ ਲੱਗੇ ਨਾ ਵੀ ਹੁਣ ਵਧੀਆ ਹੋ ਗਏ ਆ, ਗਲ ਗਏ ਆ, ਫਿਰ ਤੁਸੀਂ ਇਹਨੂੰ ਤੜਕਾ ਲਗਾਉਣਾ। ਤੇ ਨਾਲ ਹੀ ਆਪਾਂ ਤੰਦੂਰ ਜਿਹੜਾ ਵਾ ਉਹਨੂੰ ਚਾਲੂ ਕਰ ਲੈਂਦੇ ਹਾਂ। ਰਾਜਮਾਂਹ ਨੂੰ ਆਪਾਂ ਅੱਜ ਤਵਾ ਤੜਕਾ ਲਾਵਾਂਗੇ ਜੀ। ਤਵਾ ਤੜਕਾ ਹੁੰਦਾ ਜਿਵੇਂ ਆਪਾਂ ਲੋਹ 'ਤੇ, ਜਿਵੇਂ ਵੱਡੇ ਤਵੇ ਆਪਾਂ ਪਿੰਡਾਂ 'ਚ ਵਰਤਦੇ ਹਾਂ ਨਾ, ਲੋਹ ਜਿਹਨੂੰ ਬੋਲਦੇ ਆ, ਕਿਉਂਕਿ ਜਿਹੜਾ ਲੋਹ 'ਤੇ ਤੜਕਾ ਲਗਾਇਆ ਜਾਂਦਾ ਨਾ ਸਬਜ਼ੀ ਨੂੰ, ਉਹਦਾ ਟੇਸਟ ਹੀ ਅਲੱਗ ਹੁੰਦਾ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਤੇ ਇਹਦੇ ਵਾਸਤੇ ਆਪਾਂ ਤੰਦੂਰ ਇੱਧਰ ਕਰ ਲਿਆ ਚਾਲੂ। ਤੇ ਲਸਣ ਅਦਰਕ ਜਿਹੜਾ ਸੀ ਉਹ ਮੈਂ ਪੀਸ ਕੇ ਰੱਖ ਲਿਆ ਸੀ। ਹੁਣ ਆਪਾਂ ਪਿਆਜ਼ ਜਿਹੜੇ ਆ ਉਹ ਕੁੱਟ ਲੈਣੇ ਆ। ਤੇ ਨਾਲ ਇਹਦੇ 'ਚ ਜਿਹੜੇ ਬੇਸਿਕ ਮਸਾਲੇ ਜੋ ਸਾਰਿਆਂ ਨੂੰ ਹੀ ਪਤਾ ਵਾ, ਲੂਣ, ਮਿਰਚ ਤੇ ਹਲਦੀ, ਗਰਮ ਮਸਾਲਾ, ਸੁੱਕੀ ਮੇਥੀ ਜੇ ਹੋਵੇ ਤੇ ਠੀਕ ਆ, ਨਹੀਂ ਤੇ ਤੁਸੀਂ ਸਕਿੱਪ ਕਰ ਸਕਦੇ ਜੇ। ਕਾਲੀ ਮਿਰਚ, ਜੀਰਾ, ਇਹ ਸਾਰੀਆਂ ਚੀਜ਼ਾਂ ਪਾ ਲੈਣੀਆਂ ਵਾ। ਤੇ ਤੜਕੇ ਨੂੰ ਆਪਾਂ ਕੁੱਟ ਲਿਆ, ਸੋਰੀ, ਗੰਢਾ, ਲਸਣ, ਅਦਰਕ ਕੁੱਟ ਕੇ ਰੱਖ ਲਿਆ ਵਾ। ਸਭ ਤੋਂ ਪਹਿਲਾਂ ਆਪਾਂ ਕੁਕਿੰਗ ਆਇਲ ਪਾਵਾਂਗੇ, ਜਿਹੜਾ ਵੀ ਤੁਸੀਂ ਇਸਤੇਮਾਲ ਕਰਦੇ ਜੇ ਉਹ ਪਾ ਸਕਦੇ ਜੇ। ਤੇ ਨਾਲ ਹੀ ਆਪਾਂ ਪਾ ਲਿਆ ਇਹਦੇ ਵਿੱਚ ਜੀਰਾ। ਤੇਲ ਗਰਮ ਹੋਣ 'ਤੇ ਹੁਣ ਆਪਾਂ ਅਦਰਕ ਲਸਣ ਦਾ ਪੇਸਟ ਪਾ ਤਾ ਵਾ। ਤੇ ਨਾਲ ਹੀ ਆਪਾਂ ਇਹਦੇ 'ਚ ਪਾ ਦੇਣਾ ਵਾ ਗੰਢਾ ਜਿਹੜਾ ਕੁੱਟਿਆ ਹੋਇਆ, ਤੇ ਸਾਰੇ ਮਸਾਲੇ ਆਪਾਂ ਇਹਦੇ 'ਚ ਮਿਕਸ ਕੀਤੇ ਹੋਏ ਆ। ਨਮਕ ਆਪਾਂ ਥੋੜ੍ਹਾ ਘੱਟ ਹੀ ਪਾਇਆ ਕਿਉਂਕਿ ਰਾਜਮਾਂਹ 'ਚ ਵੀ ਪਾਇਆ ਵਾ ਜਦੋਂ ਹੁਣ ਆਪਾਂ ਉਬਲਣ ਲਈ ਰੱਖੇ ਆ। ਤੇ ਜੇ ਆਪਾਂ ਨੂੰ ਲੋੜ ਲੱਗੂਗੀ, ਆਪਾਂ ਸਬਜ਼ੀ ਨੂੰ ਜਦੋਂ ਬਣ ਜਾਏਗੀ ਚੈੱਕ ਕਰਕੇ, ਤੇ ਥੋੜ੍ਹਾ ਜਿਹਾ ਲੂਣ ਜੇ ਆਪਾਂ ਨੂੰ ਘੱਟ ਹੋਊਗਾ, ਆਪਾਂ ਮਿਕਸ ਕਰ ਸਕਦੇ ਹਾਂ ਬਾਅਦ ਵਿੱਚ ਵੀ ਨਮਕ ਜਿਹੜਾ ਵਾ। ਤੇ ਤੜਕਾ ਆਪਾਂ ਲੋਅ 'ਤੇ ਭੁੰਨਣਾ। ਇਸ ਤਰ੍ਹਾਂ ਤੁਸੀਂ ਸਬਜ਼ੀ ਜ਼ਰੂਰ ਬਣਾ ਕੇ ਵੇਖਿਓ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਲੋਹੇ ਦੀ ਜਿਹੜੀ ਆ ਉਹਨੂੰ ਚੱਸ ਹੋ ਜਾਂਦੀ ਆ। ਬਾਕੀ ਤੁਸੀਂ ਲੋਹੇ ਦੇ ਬਰਤਨ 'ਚ ਵੀ ਡਾਇਰੈਕਟ ਸਬਜ਼ੀ ਬਣਾ ਸਕਦੇ ਜੇ। ਤੇ ਇਸ ਤੋਂ ਬਾਅਦ ਵੀ ਜਿਹੜੀ ਸਬਜ਼ੀ ਮੈਂ ਰਿੰਨ੍ਹਣੀ ਆ, ਉਹ ਇਸ ਮਿੱਟੀ ਦੀ ਕੜਾਹੀ ਵਿੱਚ ਹੀ ਰਿੰਨ੍ਹਣੀ ਆ, ਤਾਂ ਕਿ ਆਪਣਾ ਜਿਹੜਾ ਫੂਡ ਹੈ ਉਹ ਹੈਲਦੀ ਬਣੇ। ਜਿੰਨਾ ਵੀ ਆਪਾਂ ਚਲੋ ਵੱਧ ਤੋਂ ਵੱਧ ਕੋਸ਼ਿਸ਼ ਕਰ ਸਕਦੇ ਹਾਂ ਆਪਣੀ ਫੈਮਿਲੀ ਲਈ ਵਧੀਆ ਫੂਡ ਬਣਾਉਣ ਦੀ, ਆਪਾਂ ਨੂੰ ਕਰਨੀ ਚਾਹੀਦੀ ਆ। ਤੇ ਇੱਕ ਵਾਰੀ ਆਪਾਂ ਸਾਰੇ ਰਾਜਮਾਂਹਾਂ ਨੂੰ ਤੜਕਾ ਲਗਾ ਕੇ ਤੇ ਲੋਅ ਦੇ ਉੱਪਰ ਸਾਰਿਆਂ ਨੂੰ ਆਪਾਂ ਰਿੰਨ੍ਹ ਲਿਆ ਸੀ। 20 ਤੋਂ 25 ਮਿੰਟ ਮੈਂ ਇਹਨੂੰ ਰਿੰਨ੍ਹਿਆ ਸੀ, ਕਿਉਂਕਿ ਹੁਣ ਵੀਡੀਓ ਫਿਰ ਆਪਾਂ ਕਟਿੰਗ ਕਰ ਕਰਕੇ ਪਾਉਂਦੇ, ਕਿਉਂਕਿ ਜ਼ਿਆਦਾ ਲੰਮੀ ਵੀਡੀਓ ਤੇ ਫਿਰ ਕੋਈ ਵੇਖ ਨਹੀਂ ਸਕਦਾ, ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲ। ਤੇ ਬਾਅਦ ਵਿੱਚ ਆਪਾਂ ਇਹਨੂੰ ਕੜਾਹੀ 'ਚ ਕੱਢ ਲਿਆ ਸੀ। ਥੋੜ੍ਹਾ ਗਰਮ ਪਾਣੀ ਕਰਕੇ ਮੈਂ ਇਹਦੇ 'ਚ ਹੋਰ ਪਾ ਕੇ ਤੇ ਇਹਨੂੰ ਚੁੱਲ੍ਹੇ ਉੱਪਰ ਰਿੱਝਣ ਲਈ ਰੱਖਤਾ ਸੀ। ਮੈਂ ਕਿਹਾ ਸੀ ਜੇ ਥੋੜ੍ਹੀ ਬਹੁਤ ਕਸਰ ਹੋਏਗੀ ਆਪਣੀ ਸਬਜ਼ੀ 'ਚ, ਜਿਵੇਂ ਰਾਜਮਾਂਹ ਜੇ ਥੋੜ੍ਹਾ ਬਹੁਤ ਗਲਣ ਵਾਲੇ ਰਹਿੰਦੇ ਹੋਣਗੇ, ਤੇ ਉਹ ਪੂਰੇ ਤਰੀਕੇ ਨਾਲ ਆਪਣੇ ਪੱਕ ਜਾਣਗੇ।
ਉਸ ਤੋਂ ਬਾਅਦ ਜੀ ਆਪਾਂ ਰੱਖੀ ਬਣਾਈ ਸੀ ਮਲਾਈ। ਮਲਾਈ ਮੈਂ ਦੁੱਧ ਤੋਂ ਇਕੱਠੀ ਕਰਦੀ ਰਹਿੰਦੀ ਹਾਂ, ਜਿਵੇਂ ਦੁੱਧ ਨੂੰ ਉਬਾਲਾ ਦਵਾ ਕੇ ਫਰਿੱਜ 'ਚ ਲਾ ਲਈਦਾ ਵਾ, ਮਲਾਈ ਉਤਾਰ ਕੇ ਫਿਰ ਉਹਨੂੰ ਗਰਮ ਕਰਕੇ ਥੋੜ੍ਹਾ ਜਿਹਾ ਵਿੱਚ ਦੁੱਧ ਪਾ ਕੇ ਅਤੇ ਖੱਟਾ ਲਾ ਲਈਦਾ, ਜਿਵੇਂ ਆਪਾਂ ਦਹੀਂ ਬਣਾਉਣਾ ਹੁੰਦਾ ਵਾ। ਫਿਰ ਉਸ ਦਹੀਂ ਨੂੰ ਰਿੜਕ ਕੇ ਇਹਦੀ ਮੱਖਣੀ ਬਣਾ ਕੇ ਉਹਦਾ ਆਪਾਂ ਬਣਾਉਂਦੇ ਹਾਂ ਜੀ ਦੇਸੀ ਘਿਓ, ਅਤੇ ਨਾਲ ਹੀ ਆਪਾਂ ਤੰਦੂਰ ਦੀ ਅੱਗ 'ਤੇ ਹੀ ਆਪਾਂ ਦੇਸੀ ਘਿਓ ਬਣਾ ਲੈਣਾ ਵਾ। ਮੱਖਣੀ ਆਪਣੀ ਬਣ ਗਈ ਸੀ। ਅਤੇ ਇਸ ਤਰ੍ਹਾਂ ਜਿਵੇਂ ਤੁਸੀਂ ਘਰ 'ਚ ਇਹ ਛੋਟੇ ਛੋਟੇ ਕੰਮ ਜਿਹੜੇ ਆਪਾਂ ਨੂੰ ਲੱਗਦੇ, ਇੱਕ ਤਾਂ ਆਪਣੇ ਪੈਸੇ ਦੀ ਬਚਤ ਹੁੰਦੀ ਹੈ, ਇੱਕ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਫੂਡ ਕਿਸ ਤਰ੍ਹਾਂ ਦਾ, ਕੋਈ ਵੀ ਜਿਵੇਂ ਘਿਓ ਆਪਣੇ ਲਈ ਬੜੇ ਅਹਿਮ ਚੀਜ਼ ਹੁੰਦੀ ਆ, ਆਪਾਂ ਨੂੰ ਬੱਚਿਆਂ ਨੂੰ ਵੀ ਪਰੌਂਠੀ ਬਣਾ ਕੇ ਦੇਣੀ ਆ ਜਾਂ ਸਬਜ਼ੀ 'ਚ ਵੀ ਸਾਰਿਆਂ ਦੇ 'ਚ ਪਾਉਣਾ, ਤਾਂ ਆਪਾਂ ਨੂੰ ਪਤਾ ਹੁੰਦਾ ਵੀ ਹਾਂ, ਅਸੀਂ ਆਪਣੇ ਹੱਥੀਂ ਚੀਜ਼ ਬਣਾਈ ਆ, ਵਧੀਆ ਬਣੀ ਹੋਈ ਆ। ਵੇਖੋ ਕਿੰਨਾ ਸੋਹਣਾ ਸ਼ੀਸ਼ੇ ਵਰਗਾ ਆਪਣਾ ਦੇਸੀ ਘਿਓ ਬਣਿਆ ਵਾ। ਅਤੇ ਇਹਨੂੰ ਹੁਣ ਆਪਾਂ ਥੋੜ੍ਹਾ ਲਾਹ ਕੇ ਰੱਖ ਲਾਂਗੇ। ਥੋੜ੍ਹੀ ਬਹੁਤ ਜਿਹੜੀ ਕਸਰ ਹੋਊਗੀ, ਬਾਅਦ ਵਿੱਚ ਫੇਰ ਇਹਨੂੰ ਰੱਖ ਲਾਂਗੇ ਆਪਣਾ ਤੰਦੂਰ ਦੇ ਉੱਪਰ ਜਾਂ ਸੇਕ 'ਤੇ ਹਲਕਾ ਜਿਹਾ ਸੇਕ ਲਵਾ ਲਾਂਗੇ। ਵੈਸੇ ਘਿਓ ਬਣ ਹੀ ਚੁੱਕਾ ਵਾ। ਅਤੇ ਹੁਣ ਆਪਾਂ ਬਣਾ ਲੈਂਦੇ ਹਾਂ ਜੀ ਫੁਲਕੇ। ਫੁਲਕਿਆਂ ਲਈ ਮੈਂ ਸਿੰਪਲ ਹੀ ਕਣਕ ਦਾ ਆਟਾ ਗੁੰਨ੍ਹਿਆ ਵਾ, ਜਿਵੇਂ ਆਪਾਂ ਡੇਲੀ ਲਈ ਗੁੰਨ੍ਹਦੇ ਹਾਂ। ਉਹਦੇ 'ਚ ਮੈਂ ਹਲਕਾ ਜਿਹਾ ਨਮਕ ਪਾ ਲਿਆ ਸੀ ਅਤੇ ਹਲਕਾ ਲਾ ਲਓ ਕਿ ਅੱਧਾ ਚਮਚ ਨਮਕ ਪਾਇਆ ਸੀ ਅਤੇ ਅੱਧਾ ਕੁ ਚਮਚ ਮੈਂ ਪਾਇਆ ਸੀ ਮਿੱਠਾ ਸੋਡਾ। ਇਹਦੇ ਨਾਲ ਫੁਲਕੇ ਜਿਹੜੇ ਆ ਉਹ ਤੰਦੂਰੀ ਫੁਲਕੇ ਫੁੱਲ ਜਾਂਦੇ, ਸੋਹਣੇ ਬਣ ਜਾਂਦੇ ਆ। ਅਤੇ ਪਹਿਲਾਂ ਮੈਂ ਵੇਲਣ ਡਈ ਸੀ ਰੋਟੀਆਂ, ਫਿਰ ਮੈਨੂੰ ਲੱਗਾ ਵੀ ਸੇਕ ਜ਼ਿਆਦਾ ਵਾ ਅਤੇ ਵੇਲ ਕੇ ਥੋੜ੍ਹਾ ਟਾਈਮ ਵੱਧ ਲੱਗਣ ਡਿਆ ਸੀ। ਫਿਰ ਆਪਾਂ ਹੱਥ ਨਾਲ ਥੱਪ ਕੇ ਰੋਟੀਆਂ ਲਾਉਣੀਆਂ ਸ਼ੁਰੂ ਕਰਤੀਆਂ। ਰੋਟੀ ਨੂੰ ਆਪਾਂ ਇਸ ਤਰ੍ਹਾਂ ਬਿੰਨੂ 'ਤੇ ਰੱਖ ਕੇ ਅਤੇ ਜਿਹੜੀ ਸਾਈਡ ਸਿੱਧੀ ਜਿਹਨੂੰ ਸੇਕ ਪੈਣਾ ਵਾ, ਉੱਤੇ ਆਪਾਂ ਹਲਕਾ ਜਿਹਾ ਪਾਣੀ ਲਗਾ ਲੈਣਾ ਵਾ। ਉਹਦਾ ਕਾਰਨ ਇਹ ਹੁੰਦਾ ਵਾ ਕਿ ਫੁਲਕਾ ਜਿਹੜਾ ਵਾ ਹੌਲੀ ਹੌਲੀ ਪੱਕੇ, ਸੇਕ ਪੈ ਕੇ ਇੱਕਦਮ ਸੜ ਨਾ ਜਾਵੇ। ਅਤੇ ਬੜੇ ਸੋਹਣੇ ਫੁਲਕੇ ਜਿਹੜੇ ਆ ਉਹ ਬਣੇ ਆ ਤੰਦੂਰੀ। ਜੇ ਤੁਸੀਂ ਮਤਲਬ ਇਹ ਜਾਚ ਸਿੱਖਣਾ ਚਾਹੋ ਤਾਂ ਤੁਹਾਨੂੰ ਰੈਗੂਲਰ ਤੁਸੀਂ ਕੰਮ ਕਰੋਗੇ, ਹਫ਼ਤਾ ਇੱਕ ਰੋਟੀਆਂ ਲਾਓਗੇ ਨਾ ਤੰਦੂਰੇ ਦੇ, ਤੁਸੀਂ ਮਤਲਬ ਪਰਫੈਕਟ ਹੋ ਜਾਓਗੇ ਤੰਦੂਰੀ ਫੁਲਕੇ ਬਣਾਉਣ ਦੇ ਵਿੱਚ। ਉਸ ਤੋਂ ਬਾਅਦ ਭਾਵੇਂ ਆਲੂ ਵਾਲੀਆਂ ਬਣਾਓ, ਮੂਲੀ ਵਾਲੀਆਂ ਬਣਾਓ, ਉਹ ਤਾਂ ਤੁਹਾਡੇ 'ਤੇ ਡਿਪੈਂਡ ਆ ਨਾ, ਤੁਹਾਨੂੰ ਜਿਸ ਤਰ੍ਹਾਂ ਦੀ ਵੀ ਰੈਸਪੀ ਆਉਂਦੀ ਹੈ, ਤੁਸੀਂ ਉਹ ਤਿਆਰ ਕਰ ਸਕਦੇ ਜੀ। ਅਤੇ ਇਸ ਤਰ੍ਹਾਂ ਹੀ ਜੀ ਆਪਣੇ ਸਾਰੇ ਫੁਲਕੇ ਤੰਦੂਰੀ ਬਣ ਗਏ ਸੀ। ਇਹਨਾਂ ਫੁਲਕਿਆਂ ਨੂੰ ਜਦੋਂ ਲੱਥਦੇ ਆ, ਉਦੋਂ ਥੋੜ੍ਹੇ ਸਖਤ ਹੁੰਦੇ ਆ। ਅਸਲ 'ਚ ਗਰਮ ਗਰਮ ਜਿਹੜੇ ਤੇ ਜਿਨ੍ਹਾਂ ਦੇ ਦੰਦ ਹੁਣ ਆਪਣੇ ਵਰਗੇ ਆ, ਉਹ ਖਾ ਲੈਣ ਤੇ ਬੜੇ ਵਧੀਆ ਕੁਰਕੁਰੇ ਜਿਹੇ ਫੁਲਕੇ ਲੱਗਦੇ ਆ। ਅਤੇ ਜਿਵੇਂ ਬੱਚੇ ਜਾਂ ਬਜ਼ੁਰਗ ਹੋਣ, ਉਹਨਾਂ ਨੂੰ ਤੁਸੀਂ ਚੋਪੜ ਕੇ ਫੁਲਕੇ ਢੱਕ ਦਿਓ ਥੋੜ੍ਹਾ ਜਿਹਾ ਲਈ, 10 ਕੁ ਮਿੰਟ ਲਈ ਪੌਣੇ 'ਚ ਵਲੇਟ ਕੇ ਰੱਖ ਦਿਓ, ਫੁਲਕੇ ਨਰਮ ਹੋ ਜਾਂਦੇ ਆ। ਫਿਰ ਉਹ ਵੀ ਇਹਨਾਂ ਫੁਲਕਿਆਂ ਨੂੰ ਆਰਾਮ ਨਾਲ ਖਾ ਸਕਦੇ ਆ। ਅਤੇ ਫੁਲਕੇ ਇਸ ਤਰ੍ਹਾਂ ਜਿਹੜੇ ਬਣਦੇ, ਉਹ ਜ਼ਿਆਦਾ ਹੈਲਦੀ ਹੁੰਦੇ ਆ, ਕਿਉਂਕਿ ਇੱਕ ਤਾਂ ਮਿੱਟੀ ਦੇ ਜਿਹੜੇ ਆ ਗੁਣ ਆ ਰੋਟੀ 'ਚ ਆਪਣੀ 'ਚ ਆਉਂਦੇ ਆ, ਹੈਲਦੀ ਫੂਡ ਬਣਦਾ ਵਾ। ਕਿਉਂਕਿ ਗੈਸ 'ਤੇ ਫਟਾਫਟ ਜਿਹੜੀ ਅੱਗ ਪੈਂਦੀ ਆ, ਉਹ ਮਤਲਬ ਫੁਲਕਾ ਆਪਣਾ ਸਾੜ ਸਾੜ ਕੇ ਤਾਂ ਨਹੀਂ ਆਪਾਂ ਕਹਿ ਸਕਦੇ, ਮਤਲਬ ਜਲਦੀ ਜਲਦੀ ਜਿਵੇਂ ਫੁਲਕਾ ਬਣਦਾ ਵਾ। ਜੋ ਪੌਸ਼ਟਿਕ ਤੱਤ ਮਿੱਟੀ ਤੋਂ ਫੁਲਕੇ 'ਚ ਆਉਂਦੇ ਆ, ਉਹ ਗੈਸ 'ਤੇ ਤਵੇ ਤੋਂ ਰੋਟੀ 'ਚ ਨਹੀਂ ਆਉਂਦੇ। ਹਾਲਾਂਕਿ ਸਾਡੀ ਵੀ ਮਜਬੂਰੀ, ਹੁਣ ਆਪਾਂ ਨੂੰ ਬਣਾਉਣੇ ਪੈਂਦੇ, ਜਿਵੇਂ ਸਾਰਿਆਂ ਸਵੇਰੇ ਡਿਊਟੀ ਜਾਣਾ ਹੁੰਦਾ ਅਤੇ ਉਦੋਂ ਤਾਂ ਆਪਾਂ ਤੰਦੂਰ ਤਾ ਨਹੀਂ ਸਕਦੇ। ਚਲੋ ਦੋਵੇਂ ਟਾਈਮ ਨਹੀਂ ਤਾਂ ਇੱਕ ਟਾਈਮ 'ਤੇ ਆਪਾਂ ਮਤਲਬ ਕੋਸ਼ਿਸ਼ ਕਰ ਸਕਦੇ ਹਾਂ ਵੀ ਆਪਣਾ ਫੂਡ ਜਿਹੜਾ ਵਾ ਉਹਨੂੰ ਵਧੀਆ ਤਰੀਕੇ ਨਾਲ ਆਪਾਂ ਬਣਾਈਏ।
ਸੋ ਜੀ, ਇਹ ਸੀ ਮੇਰੀ ਅੱਜ ਦੀ ਛੋਟੀ ਜਿਹੀ ਜਿਹੜੀ ਆ ਉਹ ਡਿਨਰ, ਜਾਂ ਤੁਸੀਂ ਕਹਿ ਸਕਦੇ ਜੇ ਇਹਨੂੰ ਲੰਚ ਰੈਸਪੀ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਡੇਲੀ ਆਪਣੇ ਫੈਮਿਲੀ ਲਈ ਇਸੇ ਤਰ੍ਹਾਂ ਫੂਡ ਜਿਹੜਾ ਵਾ ਤਿਆਰ ਕਰਾਂ। ਹਾਲਾਂਕਿ ਅੱਜ ਬਹੁਤ ਗਰਮੀ ਸੀ, ਬਾਹਰ ਬਹੁਤ ਧੁੱਪ ਸੀ ਤੇ ਮੇਰੇ ਖਾਣਾ ਬਣਾਉਂਦਿਆਂ ਬਣਾਉਂਦਿਆਂ ਮੇਰੇ ਹਸਬੈਂਡ ਵੀ ਆ ਗਏ ਸੀ। ਮੈਨੂੰ ਸਗੋਂ ਮਨ੍ਹਾ ਵੀ ਕਰਨ ਡੇ ਸੀ ਵੀ ਇੰਨੇ ਧੁੱਪ 'ਚ ਕਿਉਂ ਖਾਣਾ ਬਣਾਉਣ ਡਈ ਹੈ। ਚਲੋ ਠੀਕ ਹੈ, ਉਹਨਾਂ ਦੀ ਗੱਲ ਵੀ ਆਪਣੀ ਜਗ੍ਹਾ ਜਾਇਜ਼ ਆ ਵੀ ਆਪਾਂ ਬਿਮਾਰ ਵੀ ਹੋ ਸਕਦੇ ਹਾਂ, ਪਰ ਆਪਣੀ ਫੈਮਿਲੀ ਲਈ ਬੰਦਾ ਸਭ ਕੁਝ ਕਰਦਾ ਵਾ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਜੇ ਫੁਲਕੇ ਆਪਣੇ ਕਿੰਨੇ ਸੋਹਣੇ ਬਣੇ ਆ। ਹਾਂ, ਇਹਨਾਂ ਨੂੰ ਥੋੜ੍ਹਾ ਸੇਕ ਵੱਧ ਘੱਟ ਹੋ ਸਕਦਾ ਵਾ, ਕਿਉਂਕਿ ਜਿਵੇਂ ਅੱਗ 'ਚ ਡਿੱਗੇ ਫੁਲਕੇ ਨੂੰ ਕੱਢਣਾ ਜਾਂ ਰੱਖਣਾ ਬੜਾ ਔਖਾ ਹੋ ਜਾਂਦਾ ਕਿਸੇ ਵੇਲੇ। ਤੇ ਤੁਸੀਂ ਦੇਖ ਸਕਦੇ ਫੁਲਕੇ ਕਿੰਨੇ ਸੋਹਣੇ ਫੁੱਲ ਰਹੇ ਆ। ਇਹ ਥੋੜ੍ਹਾ ਮਿੱਠਾ ਸੋਡਾ ਪਾ ਲਈਏ ਤੇ ਫੁਲਕੇ ਬੜੇ ਸੋਹਣੇ ਬਣ ਜਾਂਦੇ ਆ। ਹਾਂ, ਥੋੜ੍ਹੀ ਜਿਹੀ ਫੁਲਕੇ ਦੀ ਆਪਾਂ ਨੂੰ ਮੋਟਾਈ ਰੱਖਣੀ ਪੈਂਦੀ ਆ ਆਮ ਰੋਟੀ ਨਾਲੋਂ। ਜੇ ਥੋੜ੍ਹਾ ਜਿਹਾ ਮੋਟਾ ਫੁਲਕਾ ਰੱਖਾਂਗੇ ਤੇ ਉਨਾ ਹੀ ਉਹ ਸੋਹਣਾ ਬਣਦਾ ਤੇ ਬਾਅਦ 'ਚ ਸੋਫਟ ਵੀ ਹੋ ਜਾਂਦਾ ਵਾ। ਤੇ ਫੁਲਕੇ ਆਪਣੇ ਸਾਰੇ ਜੀ ਬਣ ਚੁੱਕੇ ਨੇ ਤੇ ਇਹਨਾਂ ਨੂੰ ਆਪਾਂ ਹੁਣ ਚੋਪੜ ਲੈਣਾ ਦੇਸੀ ਘਿਓ ਨਾਲ, ਜਿਹੜਾ ਆਪਾਂ ਘਰ 'ਚ ਖੁਦ ਆਪਣੇ ਹੱਥੀਂ ਤਿਆਰ ਕੀਤਾ ਵਾ। ਬਾਕੀ ਜੀ ਅਗਰ ਤੁਹਾਨੂੰ ਵੀਡੀਓ ਸਾਡੀਆਂ ਚੰਗੀਆਂ ਲੱਗ ਰਹੀਆਂ ਤਾਂ ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਨੂੰ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ, ਆਪਣੇ ਕੀਮਤੀ ਸੁਝਾਅ ਵੀ ਜ਼ਰੂਰ ਦਿਆ ਕਰੋ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡੀ ਸਪੋਰਟ ਹੀ ਸਾਡਾ ਹੌਸਲਾ ਵਾ ਤੇ ਸਾਨੂੰ ਮਤਲਬ ਕੰਮ ਕਰਨ ਦਾ ਉਤਸ਼ਾਹ ਮਿਲਦਾ ਵਾ। ਜੇ ਤੁਸੀਂ ਮਤਲਬ ਵਧੀਆ ਕੰਮ ਨੂੰ ਸਪੋਰਟ ਕਰੋਗੇ ਤਾਂ ਹੀ ਆਪਾਂ ਜੋ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਗੰਦ ਵੇਖਦੇ ਹਾਂ, ਉਹਨੂੰ ਨੱਥ ਪਊਗੀ, ਨਹੀਂ ਤੇ ਲੋਕਾਂ ਨੂੰ ਲੱਗੇਗਾ ਕਿ ਬਸ ਨੱਚ ਗਾ ਕੇ ਜਿਹੜਾ ਵਾ ਉਹ ਵਧੀਆ ਆਪਣੇ ਆਪ ਨੂੰ ਪ੍ਰਮੋਟ ਕੀਤਾ ਜਾ ਸਕਦਾ ਵਾ। ਤੇ ਤੁਹਾਡੇ ਸਾਹਮਣੇ ਆਪਾਂ ਸਾਰਾ ਖਾਣਾ ਤਿਆਰ ਕੀਤਾ ਵਾ। ਇਸ ਖਾਣੇ ਨੂੰ ਬਣਾਉਣ ਲਈ ਮੈਨੂੰ 3 ਤੋਂ 4 ਘੰਟੇ ਲੱਗੇ ਆ, ਜੋ ਕਿ ਮੈਂ ਸਾਰਾ ਐਡਿਟ ਕਰਕੇ ਵੀਡੀਓ ਤੁਹਾਡੇ ਸਾਹਮਣੇ ਜਿਹੜਾ 8 ਕੁ ਮਿੰਟ 'ਚ ਆਪਾਂ ਇਹ ਸਾਰੀ ਵੀਡੀਓ ਪੇਸ਼ ਕੀਤੀ ਆ। ਬਾਕੀ ਜੀ ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤਰੱਕੀਆਂ ਦੇਵੇ। ਮਿਲਦੇ ਹਾਂ ਜੀ ਆਪਾਂ ਨੈਕਸਟ ਕਿਤੇ ਕਿਸੇ ਵੀਡੀਓ ਦੇ ਵਿੱਚ ਸੋਹਣੀ ਜਿਹੀ ਤੇ ਵਧੀਆ ਜਿਹੀ ਰੈਸਪੀ ਦੇ ਨਾਲ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਰੱਬ ਰਾਖਾ ਜੀ।